ਸਰ, कोई करना कोई ना करो आप।
हिम्मत नहीं है। हाँ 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 जी हाँ सर, आपने कुछ नहीं करना।
ਯੂਨੀਅਨ ਮਿਨਿਸਟਰ CM ਹਾਊਸ ਪਹੁੰਚ ਚੁੱਕੇ ਨੇ।
जी हाँ sir, अपने आदमी आप कंटिन्यू कीजिए, हमारी सिक्योरिटी आप कंटिन्यू क्यों आए हैं आप?
ਪਿਛਲੇ ਰਾਤ ਤੋਂ ਜਾਮ ਜਾਰੀ ਹੈ ਲਗਾਤਾਰ। ਜਿਹੜਾ ਹੈਗਾ ਅਹ ਜਿਹੜੇ ਗਾਰਡ ਹੈਗੇ ਨੇ, ਸਿਕਿਉਰਿਟੀ ਆਰਾਮ ਲੱਗੇ ਹੋਏ ਨੇ, ਉਹਨਾਂ ਵੱਲੋਂ ਲਗਾਤਾਰ ਰੋਕਿਆ ਜਾ ਰਿਹਾ।
क्यों आए हैं आप? आप आप बिट्टू जी, क्यों आए हैं आप सीएम के घर? मैं सिर्फ सीएम को, अगर अगर आज हिम्मत है सीएम की तो बाहर निकले और बात करे।
ਇੱਕ ਮਿੰਟ ਯਾਰ, ਗੱਲਬਾਤ ਕਰਦੇ ਆ।
भाई, कहाँ गया?
जो एफआईआर उन्होंने दर्ज की है उसकी मैं इंक्वायरी की मांग करने आया हूँ।
ਆਈਡੀ ਨੀਚੇ ਕਰ ਲਓ ਨਾ। ਬਿੱਟੂ ਜੀ, ਬਾਹਰ ਆ ਜਾਓ ਥੋੜਾ,
भाई जो धक्का
अशोक जी कहाँ?
ਬਾਹਰ ਆ ਜਾਓ ਥੋੜਾ,
ये लो, ये लो, ये पकड़ो यार।
ਬਾਹਰ ਆ ਜਾਓ ਸਰ, ਬਾਹਰ ਆ ਜਾਓ ਥੋੜਾ, ਬਾਹਰ ਆ ਜਾਓ
वाले यूपी है,
बाहर आ जाओ थोड़ा।
ਥੋੜਾ ਬਾਹਰ ਆ।
ये पंजाब पुलिस नहीं है।
एलिगेशन क्या है? बीजेपी वर्कर्स के खिलाफ किए हैं सर?
देखो ये बात है, हाँ
ਕੇਂਦਰ ਦੇ ਮੰਤਰੀ ਨੂੰ ਕੇਂਦਰੀ ਪੁਲਿਸ ਹੈ ਜੀ।
जी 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 जी
देखो आप आराम करो। देखो जो ਜੋ ਸੀਐਮ ਲੁਧਿਆਣਾ, ਜੋ ਸੀਐਮ ਕੁਰਸੀ ਰੱਖ ਕੇ ਬਹਿੰਦਾ ਸੀ ਨਾ ਵੀ ਮੈਂ ਆ ਮੇਰੀ ਕੁਰਸੀ ਪਈ ਆ, ਮੇਰੀ ਕੁਰਸੀ ਪਈ ਆ ਤੇ ਇੱਥੇ ਕੋਈ ਆਪੋਜੀਸ਼ਨ ਲੀਡਰ ਆਉਂਦਾ ਨਹੀਂਗਾ, ਗੱਲ ਨਹੀਂ ਕਰਦਾ।
ਭਾਈ, ਥੋੜਾ ਸਾਈਡ ਦੇ ਪਲੀਜ਼। ਬਿੱਟੂ ਭਾਈ, ਬਾਹਰ ਆ ਜਾਓ ਜੀ, ਬਣ ਨਹੀਂ ਰਹੀ। ਹਿਲਾਓ ਮਤ ਯਾਰ।
ਅੱਜ ਉਹ ਕੁਰਸੀਆਂ ਵੀ ਪਈਆਂ ਖਾਲੀ ਤੇ ਮੈਂ ਖੜਾ, ਅੱਜ ਸੀਐਮ ਭੱਜਿਆ ਹੋਇਆ ਆਪਣਾ ਜਵਾਬ ਦੇਣ ਤੋਂ।
यार, मेरी आईडी ਆਗੇ।
ਸੀਐਮ ਫਰਾਰ ਆ ਆਪਣੀ ਕੋਠੀ ਦੇ ਅੰਦਰ ਵੜ ਕੇ।
पीछे हूं भाई।
ਮੈਂ ਪੰਦਰਾਂ ਦਿਨ ਦਾ ਟਾਈਮ ਮੰਗ ਰਿਹਾ ਵੀ ਆਓ ਬਾਹਰ ਆਓ, ਤੇ ਅੱਜ ਚੀਫ ਮਿਨਿਸਟਰ ਗੱਲ ਕਰਨ ਨੂੰ ਭੱਜਿਆ। ਮੈਂ ਸਿਰਫ ਇਨਕੁਆਇਰੀ ਮੰਗਣ ਆਇਆ। ਮੇਰੇ ਪਾਰਟੀ ਦੇ ਬੰਦਿਆਂ ਤੇ ਜਿਹੜੇ ਪਰਚੇ ਦਰਜ ਕੀਤੇ ਆ, ਐਫ ਆਈ ਆਰ ਦਰਜ ਕੀਤੀਆਂ ਏ, ਮੈਂ ਸਿਰਫ ਉਹਦੇ ਉੱਤੇ ਇਨਕੁਆਇਰੀ ਮਾਰਕ ਕਰਨ ਨੂੰ ਆਇਆ। ਇਹੀ ਚੀਫ ਮਿਨਿਸਟਰ ਕਹਿੰਦੇ ਸੀ ਵੀ ਆਮ ਆਦਮੀ ਖੁੱਲੇ ਦਰਵਾਜ਼ੇ, ਅੱਜ ਦਰਵਾਜ਼ੇ ਬੰਦ ਕਿਉਂ ਨੇ? ਵੀ ਇੱਕ ਇੱਕ ਮਿਨਿਸਟਰ ਤੋਂ ਡਰ ਹੋ ਗਿਆ।
ਭਾਈ, ਪਿੱਛੇ ਕਰ ਲਓ ਹੱਥ ਨੀਚੇ ਕਰ ਲੈਣਾ ਯਾਰ।
ਮੈਂ ਤਾਂ ਇੱਕ ਕੇਂਦਰ ਦਾ ਮਿਨਿਸਟਰ ਹਾਂ, ਉਹਦੇ ਨਾਲ ਗੱਲ ਕਰਨ ਨੂੰ ਡਰ ਹੋ ਗਿਆ।
लाइट आ रही है।
ਤੇ ਮੈਂ ਲਗਾਤਾਰ ਈਮੇਲ ਕਰ ਰਿਹਾ, ਮੈਂ ਮੀਡੀਆ ਰਾਹੀਂ ਟਾਈਮ ਮੰਗ ਰਿਹਾ, ਤੇ ਅੱਜ
वो नीचे कर यार, इसको लाइट आ रही है तेरी।
ਪਿੱਛੋਂ ਧੱਕਾ ਨਹੀਂ, ਕਿਉਂ ਧੱਕਾ ਮਾਰ,
तुलसी भाई या कोई
ओ यार, लाइट आ रही है मन
ਧੱਕਾ ਕਿਉਂ ਮਾਰਦੇ
ये रमन, थोड़ा पीछे लिया कैमरा। भाई, मैं धक्का दिया हुआ है पीछे। कोई नहीं, पीछे खाली है यार।
पीछे आना यार, पीछे आना।
नहीं है पीछे, आ जाओ पीछे।
खाली है सर।
हाँ।
ਤੇ
कहाँ है?
ਪਿੱਛੋਂ ਪਿੱਛੋਂ
लो छोड़ो।
एक मिनट यार।
ਪਿੱਛੋਂ। ਤੇ ਅੱਜ ਜਿਹੜੀ ਪੁਲਿਸ
म्यूट।
इंदर भाई,
ਆ ਉਹਨੂੰ ਅੱਗੇ ਕਰ ਰਹੇ ਆ, ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ ਐਸਸੀ ਐਕਟ ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ, ਉਹਦੇ ਅੱਠ ਤਰੀਕ ਨੂੰ ਹਾਰ ਹੋਈ ਆ ਦਿੱਲੀ 'ਚ, ਅੱਠ ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਦੀ।
ਭਾਜੀ ਭਾਈ ਕੈਮਰਾ ਉੱਪਰ ਕਰ ਲੈਣਾ। ਤੁਲਸੀ ਭਾਈ, ਕੀ ਕਰ ਰਹੇ ਯਾਰ? ਹੁਣ ਜ਼ਿਆਦਾ ਪਤਾ ਲੱਗ ਗਿਆ।
अपन नीचे रख यार थोड़ा सा।
ਦਸ ਤਰੀਕ ਨੂੰ ਇਹ ਭਗਵੰਤ
आ जाओ
बस ठीक है।
ਮਾਨ ਆ ਕੇ ਐਫ ਆਈ ਆਰ ਦਰਜ ਕਰ ਰਹੇ ਆ, ਕਿਉਂਕਿ ਉੱਥੇ ਅਸੀਂ ਕੰਪੇਨ ਕੀਤੀ, ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ, ਉਹਨਾਂ ਨੇ ਵੋਟ ਬੀਜੇਪੀ ਨੂੰ ਪਾਈ, ਬੀਜੇਪੀ ਦੀ ਜਿੱਤ ਹੋਈ।
पता होता है यार, आधा बंदा चला रहा है, फिर आप भी ऐसी बात कर रहे हो यार। ਸਰ, ਸਾਹਮਣੇ ਜੀ, ਸਾਹਮਣੇ।
ਉਸ ਘਬਰਾਹਟ ਤੋਂ ਇਹ ਐਫ ਆਈ ਆਰ ਦਰਜ ਮੈਂ ਤੁਹਾਨੂੰ ਦਊਂਗਾ। ਇੱਕ ਟੈਲੀਫੋਨ ਆਉਂਦਾ ਕਿਸੇ ਦਾ, ਉਹਨੂੰ ਕਹਿੰਦੇ ਜੀ ਕਿਸੇ ਦਾ ਟੈਲੀਫੋਨ ਆਇਆ ਅਤਰੀ ਸਾਹਿਬ ਨੂੰ, ਕਿਸੇ ਔਰ ਮਤਲਬ ਕਿਸੇ ਦਾ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਦਾ ਫੋਨ ਆਇਆ ਉਹਨਾਂ ਨੂੰ।
ਭਾਈ ਭਾਈ ਭਾਈ, ਐਲਸੀਡੀ ਦੇ ਕੈਮਰੇ ਦੇਖ ਇੰਦਰ ਭਾਜੀ, ਐਲਸੀਡੀ ਕੈਮਰਾ ਚੱਕ ਲਓ ਤੁਸੀਂ। ਬਸ ਬਸ ਬਸ।
ਆਖੇ ਜਦੋਂ ਉਹਨਾਂ ਨੇ ਕਿਹਾ ਫੋਨ ਚੱਕਿਆ, ਉਹ ਕਹਿਣ
ਭਾਈ ਭਾਜੀ ਭਾਜੀ,
ਮਾੜਾ
ਲੱਗੇ
अमन नीचे करना यार,
ਪਿੱਛੇ ਕਰੋ ਯਾਰ।
ਤੂੰ ਤਾਂ ਕੋਈ ਐਸਸੀ ਬੋਲ ਰਹੇ ਆ।
तू लाइट दिखेगी ऊपर से और।
ਉਹਨਾਂ ਨੂੰ ਕੀ ਪਤਾ ਫੋਨ ਤੇ ਕੌਣ, ਕਿਹਦਾ ਫੋਨ ਆਇਆ, ਕੋਈ ਐਸਸੀ ਆ ਜਾਂ ਜਨਰਲ ਆ ਜਾਂ ਕੋਈ ਓਬੀਸੀ ਆ।
ਹਿਲਾਓ ਨਾ ਯਾਰ। ਇੰਦਰ ਭਾਜੀ।
ਉਹ ਤੇ ਇੱਕ ਕਾਰੋਬਾਰੀ ਰਾਜੀਵ ਰਾਜਾ, ਅੱਜ ਉਹਨਾਂ ਨੂੰ ਪੁਲਿਸ ਜੇਲ੍ਹ ਚਲੇ ਗਏ।
ਆਪਣੀ ਜੁਡੀਸ਼ਰੀ ਦੀ। ਤੇ ਮੈਨੂੰ ਦੱਸੋ ਵੀ ਕਿਹੜੇ ਪੈਸੇ ਰਿਕਵਰ ਹੋਏ ਨੇ ਉਹ ਤੋਂ ਜਿਹੜੇ ਉਹਨੇ ਤੀਹ ਲੱਖ ਰੁਪਇਆ ਮੰਗਿਆ?
बस डाला हुआ है सर ने, डाल दो। बाइट चल रही है, बाइट चल रही है।
ਪਤਾ ਨਹੀਂ ਕਿਹੜੇ ਕਿਹੜੇ ਬਾਹਰਲੇ ਫੋਨ। ਇਸ ਤਰੀਕੇ ਦੇ ਪੁਲਿਸ ਵੀ ਬਣਾਤੀ ਆ, ਚੁਟਕਲਿਆਂ ਵਾਲੀ ਪੁਲਿਸ ਬਣਾਤੀ ਆ। ਜੇ ਤੁਸੀਂ ਚੌਂਕੀਆਂ ਦੇ ਬੰਬ, ਦਸ ਬੰਬ ਚੌਂਕੀਆਂ ਤੇ ਵੱਜੇ ਨੇ, ਬੀਜੇਪੀ ਨੂੰ ਇਸ ਤਰੀਕੇ ਨਾਲ ਨਹੀਂ ਰੋਕ ਸਕੋਗੇ।
ਭਾਈ, ਫੋਨ ਥੱਲੇ ਕਰ ਲਓ ਯਾਰ ਥੋੜਾ ਜਿਹਾ। ਇੱਕ ਮਿੰਟ, ਹਿਲਾਓ ਨਾ ਯਾਰ।
ਇਹੀ ਕੇਜਰੀਵਾਲ ਤੁਹਾਡਾ ਭੁਲੇਖਾ ਕਰਦਾ ਸੀ ਦਿੱਲੀ 'ਚ ਵੀ ਮੈਨੂੰ ਕੋਈ ਹਰਾ ਨਹੀਂ ਸਕਦਾ, ਉਹ ਉੱਥੇ ਵੀ ਹਾਰਿਆ।
ਥੱਲੇ ਥੱਲੇ ਯਾਰ।
ਪਰ ਮੇਰਾ ਅਸਲੀ ਮੁੱਦਾ ਇਹ ਨਹੀਂ, ਮੈਂ ਅੱਜ ਇਹ ਸਾਬਤ ਕਰਨ ਆਇਆ ਸੀ ਵੀ ਜਿਹੜਾ ਲੁਧਿਆਣੇ ਯੂਨੀਵਰਸਿਟੀ 'ਚ
अमन नीचे कर ले
भाई, नीचे हूँ यार, क्या करूँ बताओ यार।
ਇਹ ਸੀਐਮ ਕੁਰਸੀਆਂ ਰੱਖ ਕੇ ਉੱਥੇ ਮਖੌਲ ਕਰਦਾ ਸੀ, ਮੇਰੇ ਨਾਲ ਕੋਈ ਡਿਬੇਟ ਨਹੀਂ ਕਰ ਸਕਦਾ, ਆਓ ਅੱਜ ਮੈਂ ਆ ਕੇ ਸੀਐਮ ਹਾਊਸ ਦੇ ਮੂਹਰੇ ਖੜਾ ਇੱਕ ਮਿਨਿਸਟਰ,
मैं क्या क्या करूँ मैं मतलब?
बाइट चल रही है सर, बाइट चल रही है C M ਹਾਊਸ के बाहर रवनीत जी।
ਅੱਜ ਸੀਐਮ ਘਰ ਦੇ ਅੰਦਰ ਆ, ਮੂਹਰੇ ਆਵੇ ਡਿਬੇਟ ਕਰੇ। ਮੈਂ ਤਾਂ ਕਹਿੰਦਾ ਅੰਦਰ ਬੁਲਾਵੇ, ਅੰਦਰ ਗੱਲ ਕਰ ਲੇ।
हाँ, दे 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 दे
ਮੈਂ ਲਗਾਤਾਰ ਪੰਦਰਾਂ ਦਿਨ ਤੋਂ ਇਹ ਚੀਜ਼ਾਂ ਜਿਹੜੀਆਂ ਏ ਦਿੱਲੀ ਤੋਂ ਸ਼ੁਰੂ ਹੋਈਆਂ ਸੀ ਤੇ ਦਸ ਤਰੀਕ ਨੂੰ ਆ ਕੇ ਉਹ ਇਹਨਾਂ ਨੇ ਗੁੱਸਾ ਆ ਕੇ ਚੀਫ ਮਿਨਿਸਟਰ ਆਪਣੇ ਇਹ ਅਫਸਰ ਵੀ ਸਮਝ ਲੈਣ, ਜਿਹੜੇ ਅੱਜ ਆਫੀਸਰ ਨੇ ਉਹ ਇਹਨਾਂ ਦੇ ਟੱਟੂ ਬਣੇ ਨੇ, ਉਹ ਬਾਅਦ ਚ ਉਹਨਾਂ ਨੇ ਨੌਕਰੀ ਨਹੀਂ ਕਰਨੀ।
हाँ
ਕਿੰਨਾ ਤਸ਼ੱਦਦ ਕਰੋਗੇ ਯਾਰ? ਆਪ ਤੁਹਾਡੇ ਵੀ ਬੱਚੇ ਨੇ। ਤੁਸੀਂ ਇੱਕ ਨੌਟੰਕੀ ਵਾਲੇ ਸੀਐਮ ਤੇ, ਇੱਕ ਨਕਲੀ ਸੀਐਮ ਤੇ, ਜਿਹੜਾ ਹੋਸ਼ 'ਚ ਹੀ ਨਹੀਂ ਹੁੰਦਾ ਚੀਫ ਮਿਨਿਸਟਰ, ਉਹ ਸ਼ਰਾਬ ਦੇ ਨਸ਼ੇ 'ਚ ਤੁਹਾਨੂੰ ਆਰਡਰ ਕਰਦਾ ਏ ਵੀ ਤੁਸੀਂ ਇਹ ਕੰਮ ਕਰੋ। ਤੁਸੀਂ ਇੰਨਾ ਤਾਂ ਦੇਖ ਲਿਆ ਕਰੋ ਵੀ ਜਿਹੜਾ ਆਰਡਰ ਤੁਹਾਨੂੰ ਦੇ ਰਿਹਾ ਉਹ ਹੋਸ਼ 'ਚ ਵੀ ਹੈਗਾ।
रवनीत जी, चलो आप लोग,
ਇਸ ਵੇਲੇ ਵੀ ਮਦਹੋਸ਼ ਸੀਐਮ ਪਿਆ ਹੋਣਾ ਜਿਹੜਾ ਬਾਹਰ ਨਹੀਂ ਨਿਕਲ ਸਕਦਾ। ਨਹੀਂ, ਚੀਫ ਮਿਨਿਸਟਰ ਆ ਕੇ ਮੇਰੇ ਨਾਲ ਗੱਲ ਕਰੇ ਜੇ ਹਿੰਮਤ ਆ।
रवनीत जी आपको
ਪਰ ਅੱਜ ਇਹ ਸਾਬਤ ਹੋ ਗਿਆ ਸੀਐਮ ਸਾਡਾ ਭਗੌੜਾ ਏ, ਕਿਸੇ ਨੂੰ ਉਹ ਫੇਸ ਨਹੀਂ ਕਰ ਸਕਦਾ। ਕੱਲ ਵੀ ਗਏ, ਮੈਂ ਦੇਖ ਰਿਹਾ ਸੀ ਕਿਤੇ ਜੋ ਪਿੱਛੋਂ ਐਮਐਲਏ ਰੌਲਾ ਪਾ ਰਹੇ ਆ ਵੀ ਸੀਐਮ ਗੇੜਾ ਕੱਢ ਗਿਆ, ਆਪਣੇ ਨਿੱਜੀ ਐਮਐਲਏ ਜਿਹੜੇ ਉਸ ਏਰੀਏ ਦੇ ਉਹਨਾਂ ਨੂੰ ਨਹੀਂ ਦੱਸਿਆ।
थोड़ा माइक थले करे या नहीं?
बॉस मेरे माइक के आगे भी कोई
माइक
ਪਰ ਮੈਂ ਹੁਣ ਕੁਰਸੀ
है?
नीचे कर लो एल वाले यार।
ਮੰਗ ਰਿਹਾ ਸੀ ਵੀ ਕੁਰਸੀ ਰੱਖੋ ਉਹਦੇ ਬਰਾਬਰ ਤੇ ਚੀਫ ਮਿਨਿਸਟਰ ਆਵੇ, ਮੇਰੇ ਬਹਿ ਕੇ ਮੇਰੇ ਨਾਲ ਗੱਲ ਕਰੇ, ਡਿਬੇਟ ਕਰੇ।
हाँ
ਪਰ ਚੀਫ ਮਿਨਿਸਟਰ ਇਸ ਵੇਲੇ ਭੱਜ ਗਿਆ। ਇਹ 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 ਭਗੌੜੇ ਨੇ ਪੰਜਾਬ ਦੇ।
मोबाइल नीचे कर लो यार।
रवनीत जी, आपके तो साथी रहे लोकसभा में पुराने, आप टाइम लेके मिल लेते हैं।
ਪੋਲੀਟੀਕਲ ਮੈਂ ਪੁੱਛੂੰ ਅੰਦਰੋਂ। ਮੈਂ ਲਗਾਤਾਰ ਅੱਠ ਦਸ ਤਰੀਕ ਤੋਂ ਬਾਅਦ ਮੈਂ ਇਹਨਾਂ ਦੇ ਸੀਐਮ ਹਾਊਸ ਦੇ ਰਿਕਾਰਡ ਚੈੱਕ ਕਰ ਸਕਦੇ ਹੋ, ਲਗਾਤਾਰ ਮੈਂ ਇਹਨਾਂ ਦੇ ਟੈਲੀਫੋਨ ਆਪਰੇਟਰਾਂ ਤੋਂ ਕਹਿ ਕੇ ਗੱਲ ਕਰ ਰਿਹਾ। ਅੱਜ ਵੀ ਮੈਂ ਆਉਣ ਤੋਂ ਪਹਿਲਾਂ ਗੱਲ ਕੀਤੀ ਵੀ ਮੈਂ ਆ ਰਿਹਾ, ਮੈਨੂੰ ਟਾਈਮ ਦੇ ਦਿਓ। ਪਰ ਗੱਲ ਕਰੂ ਕਿਵੇਂ ਬੰਦਾ? ਜਿਹੜਾ ਬੰਦਾ ਕਮਜ਼ੋਰ ਹੋਵੇ, ਜਿਹੜਾ ਬੰਦਾ ਝੂਠਾ ਹੋਵੇ, ਉਹ ਕਿਵੇਂ ਗੱਲ ਕਰ ਸਕਦਾ?
अबे यार तू तो नीचे रख
आज
ਝੂਠਾ ਬੰਦਾ ਗੱਲ ਕਰ ਸਕਦਾ?
ले, रिकॉर्ड नहीं करना, बराबर
आज आपको नहीं मिल रहे तो फिर आगे क्या स्ट्रेटजी है
ਮੈਂ
रख ले।
आपकी?
ਮੈਂ ਤਾਂ ਮੈਂ ਤਾਂ ਉੱਥੇ ਵੀ ਪਹੁੰਚਿਆ ਸੀ, ਮੈਂ ਤਾਂ ਉੱਥੇ ਵੀ ਪਹੁੰਚਿਆ ਸੀਗਾ ਅੰਮ੍ਰਿਤਸਰ ਵੀ, ਉੱਥੋਂ ਵੀ ਭੱਜ ਗਏ,
नहीं, अब आप
रिकॉर्ड भी नहीं करना, शांति रुक जा।
ਉੱਥੋਂ ਵੀ ਭੱਜੇ।
अब आपको यहाँ भी नहीं मिल रहे हैं, आप क्या स्ट्रेटजी है आपकी आगे?
ਬਈ ਮੈਂ ਮੇਰਾ ਕੰਮ ਸਿਰਫ ਇਹ ਦਿਖਾਉਣਾ ਸੀ, ਜੇ ਬੰਦਾ ਸੱਚਾ ਹੋਵੇ, ਜੇ ਬੰਦਾ ਸੱਚਾ ਹੋਵੇ ਤਾਂ ਮੇਰੇ ਮੂੰਹ ਤੇ ਆ ਕੇ ਗੱਲ ਕਰਦਾ, ਮੇਰੇ ਨਾਲ ਆ ਕੇ ਗੱਲ ਕਰ ਸਕਦੇ ਸੀ। ਜਦੋਂ ਬੰਦਾ ਝੂਠਾ ਹੁੰਦਾ ਉਹ ਉਹ ਭੱਜਦਾ ਏ।
अबे बराबर
ਨਹੀਂ, ਚੀਫ ਮਿਨਿਸਟਰ ਕਦੇ ਲੁਕਦਾ ਦੇਖਿਆ ਘਰਾਂ 'ਚ? ਮੂਹਰਲੇ ਗੇਟ ਤੇ ਗਏ, ਉੱਥੇ ਪੁਲਿਸ ਲਵਾਤੀ। ਅਸੀਂ ਵੀ CM ਹਾਊਸ 'ਚ ਰਹਿੰਦੇ ਪਏ ਰਹਿੰਦੇ ਰਹੇ ਹਾਂ, ਮੈਨੂੰ ਪਤਾ ਰਾਹ ਕਿਹੜੇ ਨੇ CM ਹਾਊਸ ਦੇ। ਮੈਂ ਇਹ CM ਹਾਊਸ 'ਚ ਰਹਿੰਦਾ ਰਿਹਾ, ਸਾਡੇ ਵੇਲੇ ਦਾ ਹੀ ਬਣਿਆ ਹੋਇਆ, ਤੇ ਇਸ ਕਰਕੇ ਮੈਨੂੰ ਇਹ ਗੇਟ ਭੁੱਲੇ ਨੇ CM ਹਾਊਸ ਦੇ ਵੀ ਕਿੱਧਰੋਂ ਸੀਐਮ ਦੇ ਗੇਟ ਆ।
ਬਿੱਟੂ ਜੀ, ਅਰਵਿੰਦ ਅਰਵਿੰਦ ਕੇਜਰੀਵਾਲ ਦੀ ਹਾਰ ਦਾ ਬਦਲਾ, ਬਿੱਟੂ
ਇਹ ਵਿਚਾਰੇ ਮੂਹਰੇ ਲੱਗੇ ਰਹਿ ਗਏ, ਮੈਂ ਜਦੀ ਪਿੱਛੋਂ ਆ ਕੇ।
अच्छा, कल उन्होंने क्लैरिफाई कर दिया है कि अरविंद केजरीवाल नहीं
ਬਿੱਟੂ ਜੀ, ਅਰਵਿੰਦ
ਇਸ ਕਰਕੇ ਪੁਲਿਸ ਇਹਨਾਂ ਦੀ ਇੰਨੀ ਵੀ ਹੁਸ਼ਿਆਰ ਨਹੀਂ ਗੀ।
चलाएंगे, हम ही चलाएंगे।
ਇਹ ਪੁਲਿਸ ਸਾਡੇ ਵੀ ਥੱਲੇ ਕੰਮ ਕਰਦੀ ਰਹੀ ਆ, ਮੈਨੂੰ ਪਤਾ ਵੀ ਇਹ ਕਿੰਨੇ ਜੋਗੇ ਨੇ, ਕਿੱਥੇ ਮਾਰ ਖਾਂਦੇ, ਕਿੱਥੇ ਨੇ। ਸਾਨੂੰ ਪੁਲਿਸ ਵਾਲੇ ਆਪ ਰਾਹ ਦੱਸ ਦਿੰਦੇ ਆ ਵੀ ਇਧਰੋਂ ਆ ਜਾਓ ਜੀ। ਇਹ ਸਾਰੇ ਕਿਤੇ ਭਗਵੰਤ ਮਾਨ ਦੇ ਨਾਲ ਥੋੜੀ ਆ।
बिट्टू जी, कल कल सरदूलगढ़ से एक स्टेटमेंट आई थी सीएम की कि ये स्पेकुलेशन है ऑपोजिशन की, केजरीवाल चलाएंगे पंजाब को, हम ही चलाएंगे।
ਚਲੋ ਇੱਕ ਗੱਲ ਹੋਰ ਸੁਣ ਲਓ, ਕੋਈ ਵੀ ਸੀਐਮ, ਦੇਖੋ ਕਿੱਡਾ ਘਬਰਾਹਟ ਚ ਆ ਸੀਐਮ। ਜਿਹੜਾ ਪਾਰਟੀ ਦਾ ਚੀਫ ਹੁੰਦਾ, ਕੋਈ ਵੀ ਚੀਫ ਹੋਵੇ ਪਾਰਟੀ ਦਾ, ਕਿਸੇ ਦਾ ਵੀ, ਉਹ ਕਹਿੰਦਾ ਹੁੰਦਾ ਵੀ ਸਾਡਾ ਇਹ ਸੀਐਮ ਰਹੂਗਾ। ਕਦੇ ਚੀਫ ਮਿਨਿਸਟਰ ਵੀ ਆਪ ਕਹਿੰਦਾ ਹੁੰਦਾ ਵੀ ਮੈਂ ਸੀਐਮ ਰਹੂੰਗਾ। ਉਹ ਜੇ ਕੇਜਰੀਵਾਲ ਕਹੂਗਾ ਵੀ ਸਾਡਾ ਸੀਐਮ ਭਗਵੰਤ ਮਾਨ ਰਹੂਗਾ, ਤਦ ਤਾਂ ਮੰਨਣ ਵਾਲੀ ਗੱਲ ਆ।
थोड़ा माइक थले यार।
ਇਹ ਅਲੱਗ ਗੱਲ ਆ, ਭਗਵੰਤ ਮਾਨ ਹੀ ਕਹਿ ਰਿਹਾ ਵੀ ਕੇਜਰੀਵਾਲ ਨਹੀਂ ਸੀਐਮ ਬਣੂਗਾ। ਇਹ ਇਹ ਪਾਰਟੀ ਚੀਫ ਡਿਸਾਈਡ ਕਰੂਗਾ, ਭਗਵੰਤ ਮਾਨ ਥੋੜੀ ਡਿਸਾਈਡ ਕਰੂਗਾ ਵੀ ਸੀਐਮ ਕੌਣ ਰਹੂਗਾ। ਉਹ ਕੇਜਰੀਵਾਲ ਦੀ ਮੁੱਠੀ ਚ ਇਹਦੀ ਜਾਨ, ਤੇ ਤੇ ਉਹ ਜਾਨ ਸੁਣ ਲਓ ਸੁਣ ਲਓ ਉਹਦਾ ਵੀ ਕੀ ਹਾਲ ਆ।
ਬਿੱਟੂ ਜੀ, ਲੱਗਦਾ ਅਰਵਿੰਦ ਕੇਜਰੀਵਾਲ ਦੇ ਹਾਰ ਦਾ ਬਦਲਾ ਲੈ ਰਹੇ ਜੀ?
ਅੱਜ ਮੈਂ ਇਹ ਵੀ ਪੁੱਛਣ ਆਇਆ ਵੀ ਭਗਵੰਤ ਮਾਨ ਸਾਹਿਬ ਇੰਨੇ ਕਮਜ਼ੋਰ ਹੋ ਗਏ, ਇੰਨੇ ਕਮਜ਼ੋਰ ਹੋ ਗਏ ਵੀ ਸਿਸੋਦੀਆ ਜ਼ੀਰਕਪੁਰ ਤੋਂ ਬੜਿਆ ਸਕੂਲ ਚੈੱਕ ਕਰਦਾ ਕਰਦਾ ਗੁਰਦਾਸਪੁਰ ਪਹੁੰਚ ਗਿਆ।
दे दे नीचे कर लो माइक यार।
ਹਰ ਸਕੂਲ ਦੇ ਵਿੱਚ ਸਿਸੋਦੀਆ ਆ ਗਿਆ, ਕਿਤੇ ਰਾਘਵ ਚੱਢਾ ਫਿਰਦਾ, ਕਿਤੇ ਕੋਈ ਸਤਿੰਦਰ ਜੈਨ ਫਿਰ, ਕਿਤੇ ਕੋਈ ਹੋਰ। ਸਭ ਆਲੇ ਦਾਲੇ ਜਿਹੜੇ ਨੇ ਉਹ ਦਿੱਲੀ ਦੇ ਆ ਕੇ ਬੰਦੇ, ਹਰ ਮਹਿਕਮਾ ਠੇਕੇ ਤੇ ਦੇਤਾ ਇਸ ਬੰਦੇ ਨੇ। ਹਰ ਮਹਿਕਮਾ, ਪੀਡਬਲਯੂਡੀ ਕਿਸੇ ਕੋਲ ਆ, ਇਰੀਗੇਸ਼ਨ ਕਿਸੇ ਕੋਲ ਆ, ਐਜੂਕੇਸ਼ਨ ਕਿਸੇ ਕੋਲ ਆ, ਸਾਰੇ ਉੱਥੇ ਦੇ ਬੰਦੇ ਉਰੇ ਆ ਕੇ ਸਾਂਭ ਚੁੱਕੇ ਨੇ ਸੈਕਟਰੀਏਟ। ਇਹਨਾਂ ਦੇ ਪੱਲੇ ਕੁਛ ਨਹੀਂ ਆ, ਸਿਰਫ ਇੱਕ ਆ ਕੋਠੀ ਆ, ਜਿਵੇਂ ਉਹਦੇ ਕੋਲ ਸ਼ੀਸ਼ ਮਹਿਲ ਰਹਿ ਗਿਆ ਸੀ, ਇਹਨਾਂ ਕੋਲ ਵੀ ਆ ਕੋਠੀ ਆ, ਦਰਵਾਜ਼ੇ ਬੰਦ ਕਰੀ ਅੰਦਰ ਬੈਠੇ ਆ। ਮੇਰਾ ਕੰਮ ਸਿਰਫ ਪੰਜਾਬ ਦੇ ਲੋਕਾਂ ਨੂੰ ਇੰਨਾ ਦਿਖਾਉਣਾ ਸੀ ਵੀ ਇਹ ਤੁਹਾਡੇ ਮੂਹਰੇ ਹੀ, ਮੀਡੀਆ ਮੂਹਰੇ ਹੀ ਬੋਲਦਾ ਏ, ਸਿਰਫ ਉੱਥੇ ਗੱਲਾਂ ਚੁਟਕਲੇ ਸੁਣਾ ਸਕਦਾ। ਜਦੋਂ ਸਾਹਮਣੇ ਆਮਣੇ ਦੀ ਗੱਲ ਆਉਂਦੀ ਹੈ ਮੈਨੂੰ, ਮੈਂ ਤਾਂ ਸਿਰਫ ਐਫ ਆਈ ਆਰ, ਮੈਂ ਇਹ ਨਹੀਂ ਆ ਸਕਦੇ ਇਹਨਾਂ ਦਾ ਡੀਜੀਪੀ ਸਾਹਿਬ ਆ ਜਾਣ, ਇਹਨਾਂ ਦੇ ਹੋਰ ਅਫਸਰ ਆ ਜਾਣ, ਮੇਰੇ ਤੋਂ ਇਹਦੀ ਇਨਕੁਆਇਰੀ ਮਾਰਕ ਕਰਨ ਦੀ ਜ਼ਿੰਮੇਵਾਰੀ ਦੇ ਦੇਣ ਵੀ ਅਸੀਂ ਆ ਜਿਹੜੇ ਕੇਸ ਝੂਠੇ ਕੀਤੇ ਆ, ਅਸੀਂ ਇਹ ਇਨਕੁਆਇਰੀ ਮਾਰਕ ਕਰਦੇ ਆ। ਮੈਂ ਇੱਥੇ ਬਾਦਲ ਸਾਹਿਬ ਵੀ ਸੀ ਜਦੋਂ ਆਏ, ਤੇ ਮੈਂ ਇੱਥੇ ਆ ਕੇ ਬੈਠਾ ਸੀ ਦੋ ਦਿਨ, ਤੇ ਬਾਦਲ ਸਾਹਿਬ ਤਿੰਨ ਵਾਰ ਆਉਂਦੇ ਸੀ ਦਿਨ ਚ ਪੁੱਛਣ, ਤੇ ਡੀਜੀਪੀ ਸੁਰੇਸ਼ ਅਰੋੜਾ ਜੀ ਨੂੰ ਉਹਨਾਂ ਨੇ ਇਨਕੁਆਇਰੀ ਕਰਨ ਭੇਜਿਆ ਲੁਧਿਆਣੇ।
ਅੱਜ ਪਰਮਾਨੈਂਟ ਬੈਠ ਰਹੇ ਹੋ ਜਾਂ ਜਾ ਰਹੇ ਹੋ?
बिट्टू जी, डीजीपी के पास जाएंगे इसके बाद?
ਨਹੀਂ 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 ਮੇਰਾ ਮੈਂ ਮੈਂ ਕਿਉਂ ਬੈਠਾ? ਮੈਂ ਤਾਂ ਸਿਰਫ ਭਜਾਉਣਾ ਸੀ, ਭਜਾ ਲਿਆ। ਮੈਂ ਤਾਂ ਸਿਰਫ ਦਿਖਾਉਣਾ ਸੀ ਵੀ ਇਹ ਭੱਜਦਾ ਦੇਖੋ ਕਿਵੇਂ ਆ। ਇਹ ਗੱਲਾਂ ਏ, ਬੈਠਣ ਦੀ ਗੱਲ ਇਹਦੇ ਇਹਦੇ ਮੂਹਰੇ ਬੈਠਾਂਗੇ। ਇੱਕ ਇੱਕ ਭਗੌੜੇ ਦੇ ਜਿਹੜਾ ਦਿੱਲੀ ਵਾਲਿਆਂ ਨੂੰ ਵੇਚ ਚੁੱਕਿਆ ਪੰਜਾਬ, ਉਹਦੇ ਮੂਹਰੇ ਮੈਂ ਬੈਠੂ? ਮੈਂ ਤਾਂ ਸਿਰਫ ਇਹ ਦਿਖਾਉਣਾ ਸੀ ਵੀ ਇਹ ਲੋਕਾਂ ਮੂਹਰੇ ਗੱਲਾਂ, ਲੋਕਾਂ ਨੂੰ ਡਰਾਉਣ, ਜਿਹੜੇ ਮਾੜੇ ਵਰਕਰ ਨੇ ਬੀਜੇਪੀ ਦੇ, ਉਹਨਾਂ ਨੂੰ ਜੇਲ੍ਹਾਂ ਧੱਕ ਸਕਦਾ ਇਹ। ਮੇਰੇ ਤੇ ਵੀ ਨੇ ਐਂ ਪਰਚਾ ਕੀਤਾ ਸੀ ਜਦੋਂ ਉੱਥੇ ਲੁਧਿਆਣੇ 'ਚ, ਮੈਨੂੰ ਵੀ ਭੇਜਿਆ ਸੀ ਜੇਲ੍ਹ 'ਚ ਜਦੋਂ ਇਲੈਕਸ਼ਨ ਤੋਂ ਪਹਿਲਾਂ। ਇਹਦਾ ਇੰਨਾ ਕਾਇਰ ਬੰਦਾ ਮੇਰੇ ਬੱਚਿਆਂ ਤੇ ਮੇਰੇ ਪਰਿਵਾਰ ਨੂੰ ਇਲੈਕਸ਼ਨ ਤੋਂ ਇੱਕ ਦਿਨ ਨੋਮੀਨੇਸ਼ਨ ਤੋਂ ਪਹਿਲਾਂ ਬਾਹਰ ਕੱਢਿਆ ਤੇ ਦੋ ਕਰੋੜ ਰੁਪਈਆ ਪਾਇਆ ਮੇਰੇ ਤੇ। ਉਹਦਾ ਵੀ ਮੈਂ ਹਾਈ ਕੋਰਟ 'ਚ ਕੇਸ ਚੱਲ ਰਿਹਾ। ਉਹ ਮੈਂ ਜਾਤੀ ਗੱਲਾਂ ਸਭ ਚੱਲ ਲੂੰਗਾ, ਉਹ ਹਜੇ ਹੋਰ ਵੀ ਬਹੁਤ ਜ਼ਿਆਦਤੀ ਕੀਤੀਆਂ ਨੇ ਪਰਿਵਾਰਿਕ ਦਸ ਤਰੀਕ ਤੋਂ ਬਾਅਦ, ਉਹ ਮੈਂ ਤੁਹਾਨੂੰ ਦੱਸ ਨਹੀਂ ਰਿਹਾ ਹਜੇ। ਮੈਂ ਇਹ ਤਾਂ ਗੱਲਾਂ ਉਹ ਰੱਖ ਰਿਹਾ ਜਿਹੜੇ ਮੇਰੇ ਵਰਕ, ਜੇ ਮੇਰੇ ਵਰਕਰ ਤੇ ਹੀ ਧੱਕਾ ਹੋ ਗਿਆ ਤੇ ਕੱਲ ਨੂੰ ਮੈਂ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨਾਲ ਉਹਨਾਂ ਦਾ ਸਾਹਮਣਾ ਕਰੂੰਗਾ? ਜੇ ਮੇਰੇ ਬੀਜੇਪੀ ਦੇ ਵਰਕਰ ਜਾਂ ਮੇਰੇ ਦੋਸਤ ਉਹਨਾਂ ਤੇ ਧੱਕਾ ਕਰ ਗਈ ਪੰਜਾਬ ਸਰਕਾਰ, ਤੇ ਮੈਂ ਉਹਨਾਂ ਦੇ ਮੂਹਰੇ ਖੜ ਕੇ ਕੱਲ ਨੂੰ ਉਹਨਾਂ ਨਾਲ ਅੱਖ ਨਾਲ
मोबाइल नीचे कर लो यार,
ਬਿੱਟੂ ਜੀ, ਬਿ- ਬਿੱਟੂ ਜੀ,
ਲੜਾ ਸਕਦਾ? ਉਹਨਾਂ ਨੂੰ ਇਹ ਪਤਾ ਹੋਵੇ ਸਾਡਾ ਲੀਡਰ ਸਾਡੇ ਪਿੱਛੇ ਖੜਾ ਤੇ ਉਹ ਖੜਾ, ਮੈਂ ਡਟ ਕੇ ਹਮੇਸ਼ਾ ਖੜਾ, ਜਿੰਨਾ ਮਰਜ਼ੀ ਤਸ਼ੱਦਦ ਕਰ ਲੇ, ਮੂੰਹ ਤੋੜ ਜਵਾਬ ਆ ਜਿਹੜਾ ਉਹ ਲੋਕਾਂ ਦੀ ਤਾਕਤ ਨਾਲ ਦਵਾਂਗੇ।
ਬਿੱਟੂ ਬਿ-
ਫਿਰ ਮੈਂ ਬਾਰ-ਬਾਰ ਕਹਿਣਾ ਵੀ ਸੀਐਮ ਭਗੌੜਾ ਅੱਜ ਬੰਦ ਕਰਕੇ ਦਰਵਾਜ਼ੇ, ਜੇ ਦਰਵਾਜ਼ੇ ਜਿੱਦਣ ਤੋੜਨੇ ਹੋਣਗੇ ਨਾ ਉਦੋਂ ਵੀ ਆਵਾਂਗੇ, ਅੰਦਰੋਂ ਵੀ ਕੱਢ ਲਾਂਗੇ, ਉਹ ਕੋਈ ਗੱਲ ਨਹੀਂ ਗੀ। ਤੇ ਜਦੋਂ ਲੋਕ ਲੋਕ ਉੱਠਦੇ ਆ ਨਾ, ਸੱਤਾ ਪਰਿਵਰਤਨ ਹੁੰਦੇ ਆ, ਰਾਸ਼ਟਰਪਤੀ ਬੜੇ ਬੜੇ ਜਿਹੜੇ ਆ ਲੋਕ ਕੱਢ ਦਿੰਦੇ ਆ। ਤੇ ਇਸ ਕਰਕੇ ਅੱਜ ਤਾਂ ਸਿਰਫ ਮੀਡੀਆ ਮੂਹਰੇ ਤੇ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਸੀ ਵੀ ਆਹ ਸੀਐਮ ਤੁਹਾਡਾ ਜਿਹੜਾ ਤੁਸੀਂ ਬਣਾਇਆ ਸੀ, ਅੱਜ ਆ ਭਗੌੜਾ ਅੰਦਰ ਕੈਦ ਹੋਇਆ ਬੈਠਾ, ਦਰਵਾਜ਼ੇ ਨਹੀਂ ਖੋਲ ਰਹੇ। ਹਜੇ ਵੀ ਮੈਂ ਤਾਂ ਤਾਂ ਹੀ ਖੜਾ ਵੀ ਅੱਜ ਬੁਲਾ ਲਓ ਭਾਈ, ਜੇ ਹਿੰਮਤ ਆ ਮੇਰੇ ਨਾਲ ਸਿੱਧੀ ਗੱਲ ਕਰ ਲਓ। ਮੈਂ ਤਾਂ ਮੀਡੀਆ ਮੂਹਰੇ ਵੀ ਨਹੀਂ ਕਹਿੰਦਾ, ਪਰ ਹਿੰਮਤ ਨਹੀਂ ਗੀ।
ਬਿੱਟੂ ਸਾਹਿਬ, ਲੋਕ ਸਭਾ ਦੇ ਵਿੱਚ ਤੁਸੀਂ ਇਕੱਠੇ ਰਹੇ ਹੋ, ਤੁਹਾਡੇ ਦੋਸਤ ਵੀ ਰਹੇ ਨੇ ਭਗਵੰਤ ਮਾਨ ਸਾਹਿਬ ਤਾਂ ਬੜੇ ਚੰਗੇ। ਲੋਕ ਸਭਾ 'ਚ ਤੁਸੀਂ ਇਕੱਠੇ ਅਹ, ਕਾਫੀ ਰਹਿੰਦੇ ਚਰਚਾ ਵਾ।
ਮੈਂ ਦੇਖੋ ਵੀ ਮੇਰੀ ਦੋਸਤੀ ਕੀ ਕਰੂਗੀ? ਜੇ ਮੇਰੇ ਵਰਕਰ ਤੇ ਪਰਚਾ ਹੋਊਗਾ ਫਿਰ ਮੇਰੀ ਦੋਸਤੀ ਮੈਂ ਉਹਨੂੰ ਰੱਖੂੰਗਾ ਜਾਂ ਮੈਂ ਆਪਣੇ ਵਰਕਰ ਨੂੰ ਦੇਖੂੰਗਾ? ਇਸ ਕਰਕੇ ਸੌ ਸੌ ਦੋਸਤੀਆਂ, ਸੌ ਚੀਫ ਮਿਨਿਸਟਰ ਵਾਰੇ ਆਪਣੇ ਪਾਰਟੀ ਖਾਤਰ, ਆਪਣੇ ਬੀਜੇਪੀ ਦੇ ਵਰਕਰਾਂ ਖਾਤਰ ਕੋਈ ਪਰਵਾਹ ਨਹੀਂ। ਮੈਂ ਖੜਾ, ਮੇਰੇ ਤੇ ਕਰਦੇ ਪਰਚੇ ਦਰਜ ਜਿਹੜੇ ਕਰਨੇ ਆ। ਇਹ ਇਹ ਤਾਂ ਐਸਾ ਬੰਦਾ, ਸਾਰੇ ਉਰੇ ਐਮਐਲਏ ਆ ਗਏ ਸੀ, ਮੈਂ ਅੱਜ ਕੱਲਾ ਤਾਂ ਆਇਆ ਵੀ ਕੋਈ ਮੁੜ ਕੇ ਕਹੂਗਾ ਇੱਕ ਸੌ ਚੁਤਾਲੀ ਲੱਗੀ ਸੀ ਜੀ ਉਰੇ। ਇਹ ਐਸਾ ਵੀ ਆ, ਕਿਉਂਕਿ ਐਸਐਸਪੀ ਨੂੰ ਮਗਰੋਂ ਟੈਲੀਫੋਨ ਕਰ ਦਿੰਦਾ ਵੀ ਉਰੇ ਇੱਕ ਸੌ ਚੁਤਾਲੀ ਲੱਗੀ ਸੀ ਜੀ, ਪਰਚੇ ਦਰਜ ਕਰੋ। ਮੈਂ ਕੱਲਾ ਆਇਆ ਇਸ ਕਰਕੇ ਵੀ ਇਹ ਪੁਲਿਸ ਇਹ ਨਾ ਕਹਿ ਸਕੇ ਵੀ ਇੱਥੇ ਤਾਂ ਜੀ ਇੱਕ ਸੌ ਚੁਤਾਲੀ ਪੰਜ ਬੰਦੇ ਆ ਨਹੀਂ ਸਕਦੇ, ਇੱਕ ਬੰਦੇ ਨੂੰ ਕੌਣ ਰੋਕ ਸਕਦਾ? ਲੀਗਲੀ ਇੱਕ ਬੰਦੇ ਨੂੰ ਕੌਣ ਸੜਕ ਤੇ ਜਾਣ ਨੂੰ ਕਿਸੇ ਨੂੰ ਰੋਕ ਸਕਦਾ? ਕੋਠੀਆਂ ਘਰ ਨੇ ਸਾਰੇ। ਤੇ ਮੈਂ ਅੱਜ ਮਿਲਣ ਆਇਆ, ਪਰ ਤੁਹਾਡੇ ਮੂਹਰੇ ਇਹ ਦਿਖਾਉਣਾ ਸੀ ਵੀ ਇਹ ਫੇਸ ਨਹੀਂ ਕਰ ਸਕਦਾ, ਇਹ ਕਮਜ਼ੋਰ ਬੰਦਾ ਏ, ਤੇ ਕਮਜ਼ੋਰ ਬੰਦਾ ਕਾਇਰ ਬੰਦਾ ਹੁੰਦਾ ਏ। ਤੇ ਇਸ ਕਰਕੇ ਜਿੱਥੇ ਅੱਗੇ ਵੀ ਜਾਊਗਾ ਉੱਥੇ ਵੀ ਮੈਂ ਘੇਰੂੰਗਾ। ਜੇ ਇੱਥੇ ਨਹੀਂ ਮਿਲੂ, ਬਾਹਰ ਤਾਂ ਨਿਕਲਣਗੇ ਨਾ, ਜਿਹੜੇ ਬਾਹਰ ਕਿਤੇ ਪ੍ਰੋਗਰਾਮ ਕਰੂਗਾ ਉੱਥੇ ਜਾ ਕੇ ਘੇਰ ਲੂੰਗਾ। ਇਹ 'ਚ ਕਿਹੜੀ ਗੱਲ ਆ?
ਠੀਕ ਹੈ।
ਸਾਈਡ ਹੋ ਜਾਓ, ਸਾਈਡ।